ਮੈਂ ਗੁਰਮਿੰਦਰ ਸਿੰਘ ਖਹਿਰਾ, ਪਿੰਡ ਭਾਗੋ ਮਾਜਰਾ, ਮੋਰਿੰਡਾ ਰੋਡ ਤੇ ਪੈਂਦਾ ਜੀ ਮੇਰਾ, ਟੋਲ ਪਲਾਜ਼ਾ ਤੋਂ ਪਹਿਲਾਂ ਜੀ। ਤੇ ਬਾਈ ਜੀ, ਮੇਰੀ ਉੱਥੇ ਅਠਾਰਾਂ ਕਨਾਲ ਬਾਈ ਮਰਲੇ ਜ਼ਮੀਨ ਸੀਗੀ। ਕਰੀਬ ਪੱਚੀ ਅੱਠ ਬਾਈ ਨੂੰ ਮਨਮੋਹਨ ਸਿੰਘ ਹੈ ਡੀਸੈਂਟ ਸਿਟੀ ਐਮ ਬੀ ਪੀ, ਉਹਨਾਂ ਮੇਰੀ ਡੀਲ ਹੋਈ ਸੀਗੀ। ਉਹਨਾਂ ਕਿਹਾ ਸੀ, ਕਹਿੰਦਾ ਮੈਂ ਤੇਰੀ ਜ਼ਮੀਨ ਦੀ ਹੈ ਸਾਰੀ ਮੈਂ ਲੈ ਲਾਂਗਾ, ਕਰੰਟ ਰਜਿਸਟਰੀ ਕਰਾਵਾਂਗਾ ਤੇ ਦੋ ਮਹੀਨੇ ਤੈਨੂੰ ਸਾਰੇ ਪੈਸੇ ਦੇ ਦਾਂਗਾ ਜੀ। ਉਹਨਾਂ ਮੇਰੇ ਉਸ ਟਾਈਮ ਪੱਚੀ ਅੱਠ ਬਾਈ ਨੂੰ ਵੀਹ ਲੱਖ ਖਾਤੇ 'ਚ ਪਾਤਾ, ਕੰਮ ਲੱਗ ਗਿਆ ਜੀ ਕਰਨ। ਫਿਰ ਉਸ ਤੋਂ ਬਾਅਦ ਮੈਂ ਬਾਹਰ ਚਲੇ ਗਿਆ ਜੀ। ਫਿਰ ਦੋ ਮਹੀਨੇ ਜਦੋਂ ਆਇਆ ਮੈਂ, ਮੈंने ਪੁੱਛਿਆ, ਤੂੰ ਤਾਂ ਮੇਰੀ ਸਾਰੀ ਜ਼ਮੀਨ ਤੇ ਲੱਗ ਗਿਆ ਰਸਤੇ ਉੱਤੇ ਬਣਾਉਣ, ਟਾਈਮ ਆਇਆ ਲਾਰੇ ਲੱਪੇ ਲੱਗ ਗਿਆ ਲਾਉਣ। ਉਹ ਤੋਂ ਬਾਅਦ ਕੀ ਆ ਜੀ, ਫਿਰ ਮੈਨੂੰ ਕਹਿੰਦਾ ਅੱਠ ਮਹੀਨੇ ਬੀਤ ਗਏ ਜੀ, ਮੈਨੂੰ ਕਹਿੰਦਾ ਵੀ ਮੈਂ ਤਿੰਨ ਕਨਾਲ ਦੀ ਮੈਨੂੰ ਰਜਿਸਟਰੀ ਕਰਾ ਦੇ, ਤੈਨੂੰ ਮੈਂ ਸਾਰੇ ਪੈਸੇ ਦੇ ਦਾਂਗਾ ਜੀ। ਮੈਂ ਪਲਾਟ ਵੇਚੇ ਉਹਨੇ। ਇਹਨੇ ਕਿਹਾ ਮੈਂ ਤੇ ਤਿੰਨ ਕਨਾਲ ਦੀ ਰਜਿਸਟਰੀ ਕਰਾ ਕੇ ਜੀ ਬਾਕੀ ਦਾ ਬਿਆਨਾ ਕਰ ਲਿਆ ਜੀ। ਚੈੱਕ ਦਿੱਤੇ ਮੈਨੂੰ ਦੋ ਕਰੋੜ ਚਾਲੀ ਲੱਖ ਦੇ। ਉਸੇ ਦਿਨ ਇਹਨੂੰ ਮੈਂ ਰਜਿਸਟਰੀ ਕਰਾਈ ਆ ਜੀ। ਡੇਟ ਸੀਗੀ ਆਪਣੀ ਗਿਆਰਾਂ ਚਾਰ ਤੇਈ ਨੂੰ, ਤਿੰਨ ਕਨਾਲ ਦੀ ਰਜਿਸਟਰੀ ਕਰਾਤੀ ਤੇ ਤਿੰਨ ਬਾਕੀ ਜ਼ਮੀਨ ਦਾ ਬਿਆਨਾ ਕਰ ਲਿਆ। ਇਹਨੇ ਕੀ ਕਰਿਆ, ਉਹ ਤਿੰਨ ਕਨਾਲ ਲੋਕਾਂ ਨੂੰ ਪਲਾਟ ਵੇਚ ਗਿਆ ਸਾਰੇ। ਉਸ ਤੋਂ ਬਾਅਦ ਮੇਰੀ ਬਾਕੀ ਜ਼ਮੀਨ ਤੇ ਰਸਤੇ ਲੱਗ ਗਿਆ ਬਣਾਉਣ, ਸੜਕਾਂ ਲੱਗ ਗਿਆ ਕਰਨ। ਕਰਦੇ ਕਰਾਉਂਦਾ ਜੀ ਮੈਂ ਫਿਰ ਇਹਦੇ ਕੰਪਲੇਂਟਾਂ ਦਿੱਤੀਆਂ ਜੀ, ਚੈੱਕ ਦੇ ਸਾਰੇ ਬਾਉਂਸ ਹੋ ਗਏ ਜੀ। ਤੇ ਥਾਣੇ ਵੀ ਦਿੱਤੀ ਕੰਪਲੇਂਟ ਮੈਂ, ਘੜੂਏ ਥਾਣੇ ਦਿੱਤੀ ਹੈ ਨੌਵੇਂ ਮਹੀਨੇ 'ਚ ਚੌ ਆਪਣਾ ਪਿਛਲੇ ਸਾਲ ਚੌਵੀ 'ਚ, ਤੇ ਐਸ ਐਸ ਪੀ ਸਾਹਿਬ ਦਿੱਤੀ ਨੌਵੇਂ ਮਹੀਨੇ 'ਚ ਅਠਾਈ ਤਰੀਕ ਨੂੰ। ਤੇ ਨੌ ਮਹੀਨੇ ਬੀਤਣ ਦੇ ਬਾਅਦ ਮੇਰੀ ਕੋਈ ਬਾਈ ਸੁਣਵਾਈ ਨਹੀਂ ਹੋ ਰਹੀ। ਮੇਰੀ ਜ਼ਮੀਨ 'ਤੇ ਕਬਜ਼ੇ ਕਰ ਰਹੇ ਸਾਰੇ ਬਿਲਡਰ ਰਲੇ ਹੋਏ ਨੇ, ਧੱਕੇਸ਼ਾਹੀ ਕਰਦੇ ਆ। ਤਿੰਨ ਕਨਾਲ ਦੀ ਰਜਿਸਟਰੀ ਕਰਾ ਕੇ ਬਾਕੀ ਪੰਦਰਾਂ ਕਨਾਲ ਨੂੰ ਇੱਕ ਨਹੀਂ ਹੜੱਪਣਾ ਚਾਹੁੰਦੇ ਆ। ਨਾ ਤਾਂ ਰਜਿਸਟਰੀ ਕਰਾ, ਨਾ ਪੈਸੇ ਦੇ ਰਹੇ, ਚੈੱਕ ਬਾਉਂਸ ਵਰੰਟ ਨਿਕਲੇ ਮੈਂ ਜੀ। ਤੇ ਜਦੋਂ ਜਾਣਾ ਰੋਕਦਾ, ਮੇਰੀ ਸੁਣਵਾਈ ਹੁੰਦੀ, ਮੇਰੇ ਜ਼ਮੀਨ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ। ਮੈਂ ਜਾਂਦਾ, ਮੇਰੇ ਪਿੱਲਰ ਤਾਰਾਂ ਪੱਟਤੀਆਂ ਇਹਨਾਂ ਨੇ, ਬੋਰਡ ਪੱਟਤੀ ਮੇਰੇ ਉੱਥੇ, ਮੇਰੀ ਮੋਟਰ ਦੇ ਕੋ ਮੋਟਰ ਦਾ ਕਨੈਕਸ਼ਨ ਹੈ ਉਹ ਪੱਟਤਾ ਇਹਨਾਂ ਨੇ ਉੱਥੋਂ, ਬੋਰਡ ਬੂਡ ਸਟਾਰਟਰ ਪੱਟਤੇ ਉੱਥੇ। ਮੇਰਾ ਸਰਕਾਰੀ ਕਨੈਕਸ਼ਨ ਵੀਹ ਪਾਵਰ ਦਾ ਮੇਰੀ ਮੋਟਰ ਦਾ ਸਮਰਸੀਬਲ ਦਾ ਜੀ। ਤੇ ਜੀ ਹੁਣ ਮੈਂ ਡੀਜੀਪੀ ਸਾਹਿਬ ਕੰਪਲੇਂਟ ਦੇ ਕੇ ਆਇਆ ਜੀ, ਤੇ ਪਿੱਛੇ ਦੇਖਦੇ ਜੀ ਹੁਣ ਜੇ ਮੇਰੀ ਸੁਣਵਾਈ ਹੁੰਦੀ ਹੈ। ਬਾਕੀ ਕੋਰਟ 'ਚ ਇਹਨਾਂ ਗਲਤ ਸ- ਸਬੂਤ ਪੇਸ਼ ਕਰਕੇ ਸਟੇਅ ਕਰਾਈ ਤੀ ਮੇਰੀ, ਉਹ ਇਹਨਾਂ ਨੇ ਗਲਤ ਤੱਥ ਕਰਕੇ ਪੇਸ਼ ਕਰਕੇ ਸਾਰੇ ਬੰਦਿਆਂ ਨੇ ਗੁੰਮਰਾਹ ਕਰਕੇ ਕੋਰਟ ਨੂੰ ਸਟੇਅ ਤੜਾਈ ਹੈ ਜੀ। ਤੇ ਮੈਂ ਤਾਂ ਰੋਕਦਾ ਨਹੀਂ ਹੈ, ਜਿਹੜੀ ਜੇ ਤਿੰਨ ਕਨਾਲ ਤੋਂ ਰਜਿਸਟਰੀ ਕਰਾਈ ਹੈ ਉਹ 'ਚ ਜੋ ਮਰਜ਼ੀ ਕਰੋ। ਇਹ ਬਾਕੀ ਜੇ ਮੇਰੀ ਪੰਦਰਾਂ ਕਨਾਲ ਬਾਈ ਮਰਲੇ ਜਗ੍ਹਾ ਉਹ 'ਚ ਕਬਜ਼ੇ ਕਰ ਰਹੇ ਹੈ। ਕੋਰਟ ਦੇ ਕੋਰਟ ਥੋੜ੍ਹਾ ਕਰਾਓ ਵੀ ਧੱਕਾ ਕਰਾਓ ਕਿਸੇ ਨਾਲ, ਠੀਕ ਹੈ ਜੀ। ਆਪਾਂ ਦੀ ਜਿਹੜੀ ਕੋਰਟਾਂ ਹੁੰਦੀਆਂ ਸੁਣਵਾਈ ਵਾਸਤੇ ਹੁੰਦੀਆਂ, ਸਾਡੇ ਨਾਲ ਇਨਸਾਫ ਵਾਸਤੇ ਜਾਂਦੇ ਹਾਂ। ਇਹ ਬਕਾਇਦਾ ਉੱਥੇ ਕੰਪਲੇਂਟਾਂ ਦਿੰਦੇ, ਕਹਿੰਦੇ ਸਾਡੇ ਕੋਲ ਕੋਰਟ ਦੇ ਆਰਡਰ ਹੈ ਵੀ ਸਾਨੂੰ ਇਹ ਕੰਸਟਰਕਸ਼ਨ ਰੋਕ ਨਹੀਂ ਸਕਦਾ। ਮੈਂ ਤਾਂ ਕਹਿੰਦਾ ਠੀਕ ਹੈ, ਤੁਸੀਂ ਆਪਣੀ ਜੋ ਮਰਜ਼ੀ ਤਿੰਨ ਕਨਾਲ 'ਚ ਕਰੋ, ਜਿਹੜੀ ਤੁਸੀਂ ਮੈਂ ਵੇਚੀ ਹੋਣੀ ਨਾਲ ਰਜਿਸਟਰੀ ਕਰਾਈ ਵੀ ਮੇਰੀ ਜਗ੍ਹਾ 'ਚ ਕਿਉਂ ਕਰਦੇ ਹੋ? ਤੇ ਖਾਲੀ ਹੋਰ ਲੋਕਾਂ ਦੀ ਸੜਕਾਂ ਪਈਆਂ, ਉੱਥੇ ਕਬਜ਼ੇ ਕਰ ਲੂਗੇ ਤੁਸੀਂ। ਇਸ ਕਰਕੇ ਵੀ ਮੈਂ ਧੱਕਾਸ਼ਾਹੀ ਕਰਦੇ ਆ, ਇਹ ਹੋਰ ਬੰਦਿਆਂ ਨਾਲ ਵੀ ਇੱਦਾਂ ਹੀ ਕਰ ਰਿਹਾ। ਇੱਕ ਬੰਦਾ ਦਸਾਰ ਰਹਿੰਦਾ, ਉਹ ਆ ਨਹੀਂ ਸਕਿਆ, ਉਹਨੇ ਮੈਨੂੰ ਕਾਗਜ਼ ਦਿੱਤੇ ਆ, ਉਹਦੇ ਨਾਲ ਵੀ ਮੇਰੇ ਵਾਂਗੇ ਕਰਿਆ, ਥੋੜ੍ਹੀ ਜਗ੍ਹਾ ਰਜਿਸਟਰੀ ਕਰਾਉਂਦੇ, ਬਾਕੀ ਦੱਬ ਲੈਣੇ, ਸੜਕਾਂ 'ਚ ਕਬਜ਼ਾ ਕਰ ਲੈਣੇ, ਠੀਕ ਹੈ। ਧੱਕੇਸ਼ਾਹੀ ਕਰਿਆ ਨਾ। ਇੱਕ ਸਾਡੀ ਡਰੇਨ ਹੈ ਪੰਜਾਹ ਫੁੱਟ ਦੀ, ਉਹ ਦੱਬੀ ਵੀ ਹੈ ਸਾਰੀ, ਕਵਰ ਕਰ ਗਿਆ ਸੀਵਰੇਜ ਪਾ ਲਈ, ਸੜਕਾਂ ਬਣਾ ਲਈਆਂ ਜੀ। ਪਤਾ ਨਹੀਂ ਇਹ ਕਿਹਦੀ ਨਾਲ ਪਰੋਚ ਉੱਪਰ ਤੱਕ ਕੀ ਹੈ ਕੀ ਨਹੀਂ। ਕੋਈ ਜਿਹੜੀ ਸਾਡੀ ਸੁਣਵਾਈ ਨਹੀਂ ਹੋ ਰਹੀ। ਕੋਰਟ 'ਚ ਜਾਂਦੇ, ਥਾਣੇ ਜਾਂਦੇ, ਕੋਈ ਸੁਣਵਾਈ ਨਹੀਂ ਹੁੰਦੀ ਜੀ। ਉਲਟਾ ਸਾਨੂੰ ਧਮਕਾਇਆ ਜਾਂਦਾ ਵੀ ਤੁਸੀਂ ਉਹ ਨਹੀਂ ਕਰਨਾ। ਦੱਸੋ ਬਾਈ, ਮੈਂ ਆਪਣੀ ਜ਼ਮੀਨ ਰੋਕ ਨਹੀਂ ਸਕਦਾ ਬੰਦੇ ਨੂੰ? ਆਪਣੀ ਜ਼ਮੀਨ ਤੇ ਸਾਡੇ ਤੇ ਕੋਈ ਅਹ, ਕਬਜ਼ਾ ਕਰੇ, ਧੱਕਾਸ਼ਾਹੀ ਕਰੇ ਕੋਈ, ਅਸੀਂ ਰੋਕਣ ਜਾਂਦੇ, ਉਲਟਾ ਸਾਡੇ ਤੇ ਬਲੇਮ ਲਾਉਂਦੇ, ਸਾਨੂੰ ਨਹੀਂ ਆਪਣੀ ਜ਼ਮੀਨ 'ਚ ਜਾਣ ਦਿੰਦੇ ਉੱਥੇ।
ਰੋਕਦੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ। ਇਸ ਕਰਕੇ ਬਾਈ ਮੈਂ ਕਾਨਫਰੰਸ ਤੱਕ ਕਰਨ ਦਾ ਮੇਰਾ ਮਕਸਦ ਇਹ ਹੈ ਜੀ ਵੀ ਤਾਂ ਕਿ ਮੇਰੇ ਵਾਂਗ ਜਿਹੜੇ ਵਿਚਾਰੇ ਹੋਰ ਲੋਕ ਹੈ, ਹੋਰਾਂ ਵੀ ਧੱਕਾਸ਼ਾਹੀ ਹੋ ਰਹੀ ਹੈ। ਅੱਗੇ ਅੱਗੇ ਤਾਂ ਬਾਈ ਜੀ ਇਹ ਕੰਮ ਹੋਣਾ ਹੈ, ਤੁਹਾਨੂੰ ਪਤਾ ਨਹੀਂ ਅੱਗੇ ਕਰਨਾ। ਤੁਹਾਡੀ ਜ਼- ਜ਼ਮੀਨਾਂ ਤੇ ਕਿਹਨੇ ਬਿਆਨੇ ਕਰ ਲਏ, ਕਿਹੜੇ ਬਿਆਨਾ ਕਿਹੜੇ ਰਜਿਸਟਰ ਹੁੰਦਾ ਜੀ, ਉਹ ਤਾਂ ਆਮ ਹੋ ਜਾਂਦਾ ਜੀ। ਜਾਲੀ ਬਿਆਨੇ ਹੋਣੇ ਤੁਹਾਡੇ ਇਹ ਅੱਗੇ ਅੱਗੇ, ਮੇਰੀ ਯਾਦ ਰੱਖਿਓ, ਤੁਹਾਡੇ ਜਾਲੀ ਬਿਆਨੇ ਹੋ ਜਾਏ ਕਰਨਾ ਜ਼ਮੀਨਾਂ ਦੇ, ਕੋਈ ਨਾ ਬਿਆਨਾ ਕਰਦੇ ਕਰਨਾ, ਠੱਗ ਜੇ ਕਰਨਾ, ਤੁਸੀਂ ਹੈਰਾਨ ਹੋਵੋਗੇ, ਉੱਥੇ ਪਰੇਸ਼ਾਨ ਹੋਵੋਗੇ ਜੀ। ਜੇਕਰ ਨਾ ਸੁਣਵਾਈ ਹੋਈ ਮੇਰੀ, ਅੱਗੇ ਅੱਗੇ ਦੇਖੋ, ਮੇਰਾ ਬੋਲ ਯਾਦ ਰੱਖਿਓ, ਇਹ ਕੰਮ ਹੋਊਗਾ। ਠੀਕ ਹੈ ਜੀ।
सरकार से क्या अपील करना चाहते हो?
ਮੈਂ ਸਰਕਾਰ ਨੂੰ ਅਪੀਲ ਕਰਦਾ ਜੀ ਵੀ ਮੇਰਾ ਜੋ ਧੱਕੇਸ਼ਾਹੀ ਦੀ ਜਾਂਚ ਹੋਣੀ ਚਾਹੀਦੀ ਹੈ। ਮੈਂ ਦੋ ਸਾਲ ਤੋਂ ਪਰੇਸ਼ਾਨ ਕੋਰਟ 'ਚ ਜਾ ਰਿਹਾ, ਕੋਈ ਕਾਰਵਾਈ, ਮੇਰੇ ਪਾਸ ਪ੍ਰੂਫ ਹੈ ਸਾਰਾ ਕੁਝ, ਸਾਰੇ ਮੇਰੇ ਕੋਲ ਪ੍ਰੂਫ ਨੇ, ਕੋਈ ਕਾਰਵਾਈ ਨਹੀਂ ਹੋ ਰਹੀ। ਤੰਗ ਕਰਦੇ, ਪਰੇਸ਼ਾਨ ਕਰਦੇ ਸਾਨੂੰ, ਮਤਲਬ ਗਨਮੈਨ ਬਾਊਂਸਰ ਰੱਖੇ ਵੀ ਜਾਂਦੇ ਆ ਜੀ, ਸਾਨੂੰ ਧਮਕਾਉਂਦੇ ਆ ਜੀ। ਹੁਣ ਇਕੱਲਾ ਬੰਦਾ ਕੀ ਕਰੇ ਜੀ? ਇਹ ਸਾਰੇ ਬੰਦੇ ਇਕੱਠੇ ਹੋ ਜਾਣੇ ਜੀ, ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਪਤਾ ਨਹੀਂ ਕਿਹੜੇ ਕਿਹੜੇ ਬੰਦੇ ਨਾਲ ਇਹਦੇ ਨਾਲ ਲੱਗੇ ਹੋਏ ਨੇ, ਮਿਲੇ ਹੋਏ। ਠੀਕ ਹੈ, ਮੇਰੀ ਇਹ ਅਪੀਲ ਹੈ ਵੀ ਮੁੱਖ ਮੰਤਰੀ ਮਾਨਯੋਗ ਤੱਕ ਮੇਰੀ ਇਹ ਸੁਣਵਾਈ ਹੋਵੇ ਤਾਂ ਕਿ ਮੈਨੂੰ ਇਨਸਾਫ ਮਿਲ ਸਕੇ ਬਾਈ ਜੀ। ਠੀਕ ਹੈ ਫਿਰ, thank you.